Dera Sacha Sauda ਦੇ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀਆਂ ਮਾਨਵਤਾ ਭਲਾਈ ਸਿੱਖਿਆਵਾਂ ਉੱਤੇ ਅਮਲ ਕਰਦਿਆਂ ਹੋਇਆਂ ਜਿੱਥੇ ਬਲਾਕ ਮਲੋਟ ਦੀ ਸਾਧ ਸੰਗਤ ਦੁਆਰਾ ਮਾਨਵਤਾ ਭਲਾਈ ਦੇ ਕਾਰਜ ਵੱਧ ਚੜ੍ਹ ਕੇ ਕੀਤੇ ਜਾ ਰਹੇ ਹਨ, ਉੱਥੇ ਹੀ ਪੂਜਨੀ ਗੁਰੂ ਜੀ ਦੁਆਰਾ ਮਰਨ ਉਪਰੰਤ ਸਰੀਰ ਦਾਨ ਕਰਨ ਦੀ ਚਲਾਈ ਮੁਹਿੰਮ ਵਿੱਚ ਵੀ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ, ਜਿਸ ਨਾਲ ਮੈਡੀਕਲ ਦੀ ਪੜ੍ਹਾਈ ਕਰਦੇ ਵਿਦਿਆਰਥੀਆਂ ਨੂੰ ਨਵੀਆਂ ਮੈਡੀਕਲ ਖੋਜਾਂ ਵਿੱਚ ਸਹਾਇਤਾ ਮਿਲ ਰਹੀ ਹੈ। ਮਾਨਵਤਾ ਭਲਾਈ ਕਾਰਜਾਂ ਦੀ ਇਸੇ ਕੜੀ ਤਹਿਤ ਸਥਾਨਕ ਗੋਬਿੰਦ ਨਗਰੀ ਸਾਹਮਣੇ ਵਾਟਰ ਵਰਕਸ ਮਲੋਟ ਨਿਵਾਸੀ ਇੱਕ ਡੇਰਾ ਸ਼ਰਧਾਲੂ ਪਰਿਵਾਰ ਨੇ ਆਪਣੀ ਮਾਤਾ ਨਿਰਮਲਾ ਦੇਵੀ ਪਤਨੀ ਸਵਰਗੀਆ ਅਮਰਨਾਥ ਛਾਬੜਾ ਦੇ ਚੋਲਾ ਛੱਡਣ ਤੋਂ ਬਾਅਦ ਉਹਨਾਂ ਦਾ ਪੂਰਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ। ਇਸ ਮੌਕੇ ਮਾਤਾ ਜੀ ਦਾ ਪੂਰਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰਨ ਲਈ ਨਿਵਾਸ ਸਥਾਨ ਤੋਂ ਅੰਤਿਮ ਸ਼ਵ ਯਾਤਰਾ ਕੱਢੀ ਗਈ, ਜੋ ਕਿ ਪੁਰਾਣੀ ਤਹਿਸੀਲ ਰੋਡ ਕੋਲ ਸੰਪੰਨ ਹੋਈ, ਜਿੱਥੇ ਮਾਤਾ ਜੀ ਦਾ ਪੂਰਾ ਸਰੀਰ ਨਵੀਆਂ ਡਾਕਟਰੀਆਂ ਦੀਆਂ ਖੋਜਾਂ ਲਈ Career Institute of Medical Science and ਹਸਪਤਾਲ ਲਖਨਊ ਨੂੰ ਸਮੂਹ ਸਾਧ ਸੰਗਤ, ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਪਤਵੰਤਿਆਂ ਨੇ ਨਮ ਅੱਖਾਂ ਨਾਲ ਰਵਾਨਾ ਕੀਤਾ ਹੈ। ਜ਼ਿਕਰਯੋਗ ਹੈ ਕਿ ਜਿੱਥੇ ਮਾਤਾ ਜੀ ਦਾ ਪੂਰਾ ਮ੍ਰਿਤਕ ਸਰੀਰ ਦਾਨ ਕੀਤਾ ਗਿਆ, ਉੱਥੇ ਮਾਤਾ ਜੀ ਦੀਆਂ ਅੱਖਾਂ ਵੀ ਦਾਨ ਕੀਤੀਆਂ ਗਈਆਂ ਹਨ, ਜੋ ਕਿ ਦੋ ਹਨੇਰੀ ਜ਼ਿੰਦਗੀਆਂ ਨੂੰ ਰੋਸ਼ਨੀ ਪ੍ਰਦਾਨ ਕਰਨਗੀਆਂ। ਦੱਸ ਦਈਏ ਕਿ ਬਲਾਕ ਮਲੋਟ ਵਿੱਚ ਹੁਣ ਤੱਕ ਉਨਤਾਲੀ ਸਰੀਰਦਾਨ ਵੱਖ-ਵੱਖ ਮੈਡੀਕਲ ਕਾਲਜਾਂ ਵਿੱਚ ਨਵੀਆਂ ਮੈਡੀਕਲ ਖੋਜਾਂ ਲਈ ਦਾਨ ਕੀਤੇ ਜਾ ਚੁੱਕੇ ਹਨ ਅਤੇ ਸਾਲ ਦੋ ਹਜ਼ਾਰ ਚੌਵੀ ਵਿੱਚ ਇਹ ਪੰਜਵਾਂ ਸਰੀਰਦਾਨ ਹੈ। ਇਸ ਮੌਕੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸਤਿਗੁਰੂਦੇਵ ਰਾਜ ਗਰਗ ਪੱਪੀ ਨੇ ਕਿਹਾ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਕੀਤੇ ਜਾ ਰਹੇ ਸਰੀਰਦਾਨ ਨਵੀਆਂ ਮੈਡੀਕਲ ਖੋਜਾਂ ਲਈ ਸਹਾਈ ਸਿੱਧ ਹੋ ਰਹੇ ਹਨ ਅਤੇ ਗੁਰੂ ਜੀ ਦੀ ਸਿੱਖਿਆਵਾਂ ਉੱਤੇ ਅਮਲ ਕਰਦੇ ਹੋਏ ਮਲੋਟ ਦੀ ਸਾਧ ਸੰਗਤ ਵੱਲੋਂ ਮਰਨ ਉਪਰੰਤ ਸਰੀਰਦਾਨ ਕਰਕੇ ਡਾਕਟਰੀ ਦੀ ਪੜ੍ਹਾਈ ਕਰਦਿਆਂ ਵਿਦਿਆਰਥੀਆਂ ਨੂੰ ਬਹੁਤ ਵੱਡਾ ਲਾਭ ਹੋ ਰਿਹਾ ਹੈ ਅਤੇ ਉਹਨਾਂ ਨੂੰ ਨਵੀਆਂ ਖੋਜਾਂ ਕਰਨ ਲਈ ਵਿਸ਼ੇਸ਼ ਸਹਿਯੋਗ ਮਿਲ ਰਿਹਾ ਹੈ, ਜਿਸ ਕਰਕੇ medical science ਹੋਰ ਤਰੱਕੀ ਕਰ ਰਹੀ ਹੈ ਅਤੇ ਉਸ ਦਾ ਲਾਭ ਸਾਨੂੰ ਵੀ ਮਿਲ ਰਿਹਾ ਹੈ।
ਇਨ ਬਿਨ ਕੀਤਿਆਂ ਮੰਨਦੀ ਹੈ। ਸਕਿੰਟਾਂ ਦੇ ਵਿੱਚ ਸਭਾ ਨੇ ਹੱਥ ਖੜੇ ਕਰਕੇ ਵਾਅਦਾ ਕੀਤਾ, ਹਾਂ ਸੱਚੇ ਪਾਤਸ਼ਾਹ, ਮਨੁੱਖਤਾ ਦੀ ਭਲਾ ਮਨੁੱਖਤਾ ਦੇ ਭਲੇ ਦੇ ਲਈ ਸਾਨੂੰ ਕੋਈ ਵੀ ਸੇਵਾ ਤੁਸੀਂ ਲਾਓਗੇ, ਅਸੀਂ ਕਰਾਂਗੇ। ਤਾਂ ਉਸੇ ਵੇਲੇ ਫਾਰਮ ਭਰਨੇ ਸ਼ੁਰੂ ਹੋਏ। ਕਿ ਜੋ ਦਾਨ ਕੀਤੇ ਜਾਂਦੇ ਹਨ, ਉਸ ਦੇ ਲਈ ਪਹਿਲਾਂ ਇੰਸਟੀਚਿਊਟ ਲੱਭਣੇ ਪੈਂਦੇ ਹਨ। ਪਹਿਲਾਂ ਸਰੀਰ ਨਹੀਂ ਮਿਲਦੇ ਸੀ, ਹੁਣ ਇੰਸਟੀਚਿਊਟ ਨਹੀਂ ਮਿਲਦੇ। ਤਾਂ ਇਹ ਮਾਤਾ ਜੀ ਬਹੁਤ ਬੜੇ ਭਾਗੇ, ਜਿਨ੍ਹਾਂ ਨੇ ਆਪਣੀ ਇੱਛਾ ਰੱਖੀ ਸੀ ਕਿ ਮੇਰਾ ਸਰੀਰ ਮਰਨ ਤੋਂ ਬਾਅਦ ਦਾਨ ਕੀਤਾ ਜਾਵੇ, ਤਾਂ ਅੱਜ ਇਹਨਾਂ ਦੀਆਂ ਅੱਖਾਂ ਅਤੇ ਸਰੀਰ Career Institute and Medical Lucknow ਨੂੰ ਦਾਨ ਕਰ ਦਿੱਤਾ ਗਿਆ ਹੈ ਜੀ।